ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਸਿੱਧੀ ਸਲਵਾਰ ਬਣਾਉਣ ਲੱਗੇ ਹਾਂ ਤੇ ਮੈਂ ਤੁਹਾਨੂੰ ਸਿੱਧੀ ਸਲਵਾਰ ਦੀ ਸਟਿਚਿੰਗ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਕਟਿੰਗ ਤਾਂ ਮੈਂ ਨਹੀਂ ਕਰ ਪਾਈ ਕਿਸ, ਚਲੋ ਮੇਰੀ ਕੋਈ ਮਜਬੂਰੀ ਸੀ ਨਾ, ਤੇ ਫੋਨ ਮੇਰੇ ਕੋਲ ਨਹੀਂ ਸੀ ਉਸ ਟਾਈਮ। ਤੇ ਆਹ ਦੇਖੋ, ਆਹ ਆਪਾਂ ਲਾ ਲਈ ਪਹਿਲਾਂ ਝੋਲੀ ਵਾਲੇ ਪੀਸ ਤੇ ਸਿਲਾਈ ਲਾ ਲਈ ਆਪਾਂ। ਇਹ ਆਪਾਂ ਜਿੱਥੇ ਝੋਲੀ ਵਾਲੀ ਸਿਲਾਈ ਹੈ ਨਾ, ਉੱਧਰੋਂ ਸ਼ੁਰੂ ਕਰਦੇ ਹਾਂ ਸਿਲਾਈ ਸਿੱਧੀ ਸਲਵਾਰ ਤੇ। ਦੇਖੋ, ਦੂਸਰੇ ਦੂਸਰੇ ਪੀਸ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਉੱਧਰੋਂ ਆਪਾਂ ਵਾਪਸ ਕਰ ਲੈਣੀ ਹੈ ਜਿੰਨਾ ਕੁ ਆਪਾਂ ਚਿੜੀ ਬਣਾਉਣੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਿਹੜੀ ਭੈਣ ਭਰਾ ਸਿਲਾਈ ਕਰਦੇ ਉਹਨਾਂ ਨੂੰ ਪਤਾ, ਜਿਹੜੀ ਸਿੱਧੀ ਸਲਵਾਰ ਆ ਤਕਰੀਬਨ ਉਹਦੇ ਦੋਨਾਂ ਪਾਸੇ ਚਿੜੀ ਬਣਦੀ ਆ। ਤੇ ਇਸ ਕਰਕੇ ਇਹ ਜਿਹੜਾ ਇਹ ਸਿਲਾਈ ਸ਼ੁਰੂ ਕਰਨੀ ਹੈ, ਇਹ ਆਪਾਂ ਝੋਲੀ ਵਾਲੇ ਪਾਸੋਂ ਕਰਨੀ ਆ, ਜਿੱਧਰ ਮਤਲਬ ਕਿ ਨੀਚੋਂ। ਤੇ ਚਲੋ ਆਪਾਂ ਜਿੱਥੇ ਚਿੜੀ ਬਣਾਉਣੀ ਸੀ ਉੱਥੇ ਦੋ ਕੁ ਇੰਚ ਛੱਡ ਕੇ ਕਹਿ ਲਓ ਆਪਾਂ ਥੱਲੇ ਵਾਪਸ ਕਰ ਲਈ। ਤੇ ਹੁਣ ਆਪਾਂ ਆ ਗਏ ਹਾਂ ਚਿੜੀ ਤੇ। ਤੇ ਹੁਣ ਆਪਾਂ ਬਣਾਉਂਦੇ ਚਿੜੀ। ਇਹ ਸਿੱਧੀ ਸਲਵਾਰ ਹੈ ਨਾ, ਸਿੰਪਲ ਜੀ। ਤੇ ਚਲੋ ਇਹ ਸਿੱਧੀ ਪਾਉਂਦੇ ਆ ਹਨਾ ਆਂਟੀ, ਤੇ ਇਹ ਕਹਿੰਦੇ ਵੀ ਮੈਂ ਤਾਂ ਸਿੱਧੀ ਸਲਵਾਰ ਹੀ ਪਾਉਂਦੀ ਹਾਂ ਪਹਿਲਾਂ ਤੋਂ ਹੀ। ਤੇ ਚਲੋ ਆਪਾਂ ਸਿੱਧੀ ਬਣਵਾ ਲਈ ਇੱਕ ਦੋ ਇਹਨਾਂ ਨੇ ਬਲਾਂ ਵਾਲੀ ਬਣਵਾਈਆਂ, ਪਰ ਇਹਨਾਂ ਨੂੰ ਨਹੀਂ ਪਸੰਦ ਆਈਆਂ। ਤੇ ਇਹ ਕਹਿੰਦੇ ਮੈਨੂੰ ਸਿੱਧੀ ਸਲਵਾਰ ਹੀ ਵਧੀਆ ਲੱਗਦੀ, ਤੁਸੀਂ ਸਿੱਧੀ ਬਣਾਇਓ। ਤੇ ਚਲੋ ਇਹ ਬਣ ਗਈ ਚਿੜੀ। ਤੇ ਹੁਣ ਆਪਾਂ ਦੂਸਰੇ ਪੀਸ ਤੇ ਬਣਾ ਲੈਂਦੇ ਹਾਂ ਚਿੜੀ। ਤੇ ਕਹਿ ਜਿਹਨੂੰ ਨਾਲਾ ਪਾਉਣ, ਜਿੱਥੇ ਦੀ ਆਪਾਂ ਨਾਲਾ ਪਾਉਂਦੇ ਹਾਂ ਹਨਾ, ਤੇ ਦੋਨਾਂ ਸਾਈਡ ਹੀ ਬਣਦੀ ਹੈ ਸਿੱਧੀ ਸਲਵਾਰ ਦੀ ਤਾਂ ਤਕਰੀਬਨ। ਅੱਗੇ ਵੈਸੇ ਜ਼ਿਆਦਾ ਸਿੱਧੀ ਹੀ ਬਣਦੀ ਸੀ ਸਲਵਾਰ, ਚਲੋ ਹੁਣ ਬੈਲਟ ਵਾਲੀ ਬਣਾਉਣ ਲੱਗ ਗਏ ਹਨਾ। ਤੇ ਆਹ ਆਪਾਂ ਹੁਣ ਆ ਗਏ ਕੁੰਦੇ ਨਾਲ, ਚਲੋ ਆਪਾਂ ਪੱਟ ਜੜਦੇ ਹਾਂ। ਤੇ ਮੈਂ ਕਟਿੰਗ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਉਹ ਜਿਵੇਂ ਤੁਹਾਨੂੰ ਦੱਸ ਕੇ ਆ ਤੇ ਵੀਡੀਓ ਵਿੱਚ ਦੱਸਿਆ ਵੀ ਮੇਰੇ ਕੋਲ ਉਸ ਟਾਈਮ ਫੋਨ ਨਹੀਂ ਸੀ, ਇਸ ਕਰਕੇ ਕਟਿੰਗ ਦੀ ਵੀਡੀਓ ਰਹਿ ਗਈ। ਚਲੋ ਮੈਂ ਉਹ ਤੁਹਾਡੇ ਨਾਲ ਕਿਸੇ ਟਾਈਮ ਫੇਰ ਸ਼ੇਅਰ ਕਰੂੰਗੀ। ਤੇ ਚਲੋ ਮੈਂ ਕਿਹਾ ਹੁਣ ਫੋਨ ਸੀਗਾ ਮੇਰੇ ਕੋਲ, ਮੈਂ ਕਿਹਾ ਚਲੋ ਸਟਿਚਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹ ਸਿੱਧੀ ਸਲਵਾਰ ਆ ਜੀ, ਆ ਦੇਖੋ। ਆਹ ਹੁਣ ਆਪਾਂ ਦੂਜੇ ਪਾਸੇ ਦਾ ਪੱਟ ਜੜ ਦੇਣਾ। ਇਹ ਬੜੇ ਸੌਖੇ ਤਰੀਕੇ ਨਾਲ ਬਣ ਕੇ ਜਲਦੀ ਤਿਆਰ ਹੋ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਆਪਣਾ ਬੈਲਟ ਦਾ ਤੇ ਵਲਾਂ ਦਾ ਕੰਮ ਉਹ ਖਤਮ ਹੋ ਜਾਂਦਾ ਹੈ ਨਾ, ਤੇ ਉਹ ਆਪਾਂ ਨਹੀਂ ਕਰਨਾ ਪੈਂਦਾ। ਤੇ ਚਲੋ ਜੀ, ਹੁਣ ਆਪਾਂ ਪੂਰੀ ਸਲਵਾਰ ਜੜ ਲਈ ਹੈ, ਕਹਿ ਲਓ ਕੁੰਦੇ ਪੱਟ ਦੋਨੋਂ ਜੜ ਲਏ ਨੇ। ਤੇ ਹੁਣ ਆਪਾਂ ਆ ਗਏ ਆ ਨੇਫੇ ਤੇ, ਹੁਣ ਆਪਾਂ ਨੇਫਾ ਮੋੜਦੇ ਹਾਂ ਬਸ ਇਹਦਾ। ਤੇ ਆਪਾਂ ਨੇਫਾ ਮੋੜਨਾ ਕਰਦੇ ਹਾਂ ਸ਼ੁਰੂ। ਤੇ ਇਹ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਚਲੋ ਇਹਦਾ ਉਹੀ ਕੰਮ ਘੱਟ ਜਾਂਦਾ, ਜਿਵੇਂ ਬੈਲਟ ਬਣਾਉਣੀ, ਵਲ ਵੁਲ ਪਾਉਣੇ ਹੈ ਨਾ, ਬੈਲਟ ਜੜਨੀ, ਫਿਰ ਵੀ ਕੁਛ ਤਾਂ ਫਰਕ ਪੈਂਦਾ ਹੀ ਆ ਹੈ ਨਾ।
ਤੇ ਕਟਿੰਗ ਇਹਦੀ ਸੇਮ ਹੀ ਆ, ਪਰ ਥੋੜ੍ਹਾ ਜਿਹਾ ਫਰਕ ਹੈਗਾ ਕਟਿੰਗ 'ਚ। ਕਹਿ ਲਓ ਆਪਾਂ ਉਹਦਾ ਆਸਣ ਘੱਟ ਰੱਖਦੇ ਆ ਨਾ, ਤੇ ਫਿਰ ਇਹਦਾ ਆਪਾਂ ਬੈਲਟ ਬੁਲਟ ਨਹੀਂ ਲਾਣੀ ਹੁੰਦੀ। ਇਹਦੀ ਸਾਰੀ ਲੰਬਾਈ ਦੇ ਹਿਸਾਬ ਨਾਲ ਰੱਖ ਕੇ, ਬਾਕੀ ਆਸਣ ਦੇ ਹਿਸਾਬ ਨਾਲ ਰੱਖ ਕੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਜੇ ਕਹਿ ਲਓ ਇਹ ਚੌਂਤੀ ਇੰਚ ਸਲਵਾਰ ਦੀ ਲੰਬਾਈ ਸੀ, ਮੈਂ ਇਹਦੀ ਸੈਂਤੀ ਦੀ ਕਟਾਈ ਕੀਤੀ ਤੇ ਉੱਪਰ ਮੈਂ ਉੱਨੀ ਇੰਚ ਦਾ, ਸਾਢੇ ਉੱਨੀ ਦਾ ਆਸਣ ਦਾ ਨਿਸ਼ਾਨ ਲਾ ਲਿਆ ਸੀ। ਉਹਦੇ ਵਿੱਚੋਂ ਆਪਾਂ ਡੇਢ ਦੋ ਦੀ ਕਹਿ ਲਓ ਉਸ ਹਿਸਾਬ ਨਾਲ ਕਟਿੰਗ ਕਰਕੇ, ਤੇ ਬਾਕੀ ਸਤਾਰਾਂ ਇੰਚ ਪਿੱਛੇ ਰਹਿ ਗਏ। ਸਤਾਰਾਂ ਚੋਂ ਤਿੰਨ ਇੰਚ ਦਾ ਕਹਿ ਲਓ, ਢਾਈ ਤਿੰਨ ਇੰਚ ਦਾ ਨਿਕਲ ਗਿਆ, ਅੱਧਾ ਇੰਚ ਸਿਲਾਈ ਦਾ ਰੱਖਦੀ ਹੁੰਦੀ ਮੈਂ। ਤੇ ਆਪਣੀ ਚੌਂਤੀ ਇੰਚ, ਚੌਦਾਂ ਇੰਚ ਆਸਣ ਰਹਿ ਜੂਗਾ ਤੇ ਇੱਧਰੋਂ ਆਪਣੀ ਚੌਂਤੀ ਇੰਚ ਸਲਵਾਰ ਸਾਢੇ ਚੌਂਤੀ ਤਿਆਰ ਹੋ ਗਈ ਤੇ ਅੱਧਾ ਇੰਚ ਮੂਰੀਆਂ 'ਚ ਆ ਜਾਣਾ। ਆਹ ਦੇਖੋ, ਹੁਣ ਇਹ ਬਸ ਬਣ ਕੇ ਕੰਪਲੀਟ ਤਿਆਰ ਹੋ ਗਈ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਅੱਜ ਮੇਰੇ ਕੋਲ ਬੁਕਰਮ ਖਤਮ ਹੋਈ ਹੈ, ਇਸ ਕਰਕੇ ਮੈਂ ਖੜ੍ਹੀ ਕਰਕੇ ਇਹਨੂੰ ਰੱਖ ਲਿਆ ਤਿਆਰ ਕਰਕੇ, ਤੇ ਫਿਰ ਮੈਂ ਬਣਾਉਂਦੀ ਹਾਂ ਇਹਦਾ ਕਮੀਜ਼। ਤੇ ਕਿਉਂਕਿ ਮੇਰੇ ਕੋਲ ਬੁਕਰਮ ਹੈ ਨਹੀਂ ਗੀ ਮੂਹਰੀਆਂ 'ਚ ਪਾਉਣੀ, ਇਸ ਕਰਕੇ ਮੈਂ ਤੁਹਾਡੇ ਨਾਲ ਇੰਨੇ ਸ਼ੇਅਰ ਕਰ ਪਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਹੈ ਨਾ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਆ। ਦੇਖੋ, ਥੱਲੇ ਮੂਹਰੀਆਂ ਬਣ ਜਾਣਗੀਆਂ। ਆਹ ਉੱਪਰੋਂ ਆਪਣਾ ਸਾਰਾ ਹੁਣ ਇਹ ਕੰਪਲੀਟ ਹੋ ਗਿਆ। ਬਸ ਜਦੋਂ ਮੂਹਰੀਆਂ ਬਣ ਗਈਆਂ, ਆਪਣੀ ਆਸਣ ਦੀ ਸਿਲਾਈ ਲੱਗ ਜੂ। ਆਹ ਦੇਖੋ, ਇੱਥੋਂ ਸਿਲਾਈ ਲੱਗ ਕੇ ਮੇਰਾ ਚੌਦਾਂ ਇੰਚ ਆਸਣ ਮੈਂ ਨਾਪਿਆ ਸੀਗਾ, ਪੂਰਾ ਆ ਜਾਣਾ। ਚਲੋ ਜੀ, ਵਾਹਿਗੁਰੂ ਜੀ ਕਾ।